ਬਸ ਕਰੋ, ਬਸ ਕਰੋ, 100-100 ਰੁਪਏ ਦੇ ਸੂਟ ਦੇਣੇ ਬੰਦ ਕਰ ਦਿਓ। ਉਹ ਜਿੱਥੇ ਜਾਂਦੇ ਕਹਿੰਦੇ Uncle Om ਚੱਲੇ ਆ, Uncle Om ਚੱਲੇ ਆ, Baghapurana ਚੱਲੇ ਆ। ਉਹ ਬਾਜ਼ਾਰ 'ਚ ਲੋਕਾਂ ਨੂੰ ਕੰਮ ਕਰ ਲੈਂਦੇ ਹੋ, ਕਿਸੇ ਤੋਂ 100 ਰੁਪਏ ਦਾ ਸੂਟ ਨਹੀਂ ਦੇ ਹੋ ਰਿਹਾ। 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। 24 ਜੂਨ ਤੱਕ Uncle Om ਤੇ ਲੱਗੀ ਬਹੁਤ ਵੱਡੀ ਸੇਲ। 25 ਰੁਪਏ ਦਾ ਦੁਪੱਟਾ ਵੀ ਦੇ ਰਹੇ ਆ, 100 ਰੁਪਏ ਦਾ ਸੂਟ ਦੇ ਰਹੇ ਆ, 25 ਰੁਪਏ ਦਾ ਦੁਪੱਟਾ ਦੇ ਰਹੇ ਆ, 150 ਰੁਪਏ ਦੀ ਡਬਲ ਬੈੱਡ ਦੀ ਚਾਦਰ।
ਕਾਟਨ ਦਾ ਸੂਟ ਦੁਪੱਟੇ ਨਾਲ, ਕਾਟਨ ਦਾ ਸੂਟ ਦੁਪੱਟੇ ਦਾ 200 ਰੁਪਏ ਦਾ, 200 ਰੁਪਏ ਦਾ ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ।
ਆਹ ਦੇਖੋ ਇੱਕ ਹੋਰ ਤੋਹਫਾ, ਇੱਕ ਹੋਰ ਤੋਹਫਾ, ਜਿਹੜਾ ਬਾਜ਼ਾਰ 'ਚ 500 ਰੁਪਈਆ ਰੇਟ, ਸਾਡੇ ਕੋਲ ਲੈ ਜਾਓ 250 ਰੁਪਏ ਦਾ ਸੂਟ। ਜਿਹੜਾ ਬਾਜ਼ਾਰ ਦੇ ਵਿੱਚ 1000 1200 ਦਾ ਸੂਟ ਤੁਸੀਂ ਲੈਂਦੇ ਹੋ, 500 ਰੁਪਏ ਦਾ ਲੈ ਜਾਓ, 1000 ਦੇ ਦੋ ਕਰਤੇ ਆ।
ਪਿਓਰ ਰਿਓਨ ਦਾ ਸੂਟ 750 ਰੁਪਏ ਦਾ ਦੇਣਾ ਭਾਈ।
ਵੱਡੇ ਫਾਇਦੇ ਹੋਣੇ ਆ। 1000 ਵਾਲਾ ਸੂਟ 500 ਚ, 1500 ਵਾਲਾ ਸੂਟ 850 ਚ, 1600 ਵਾਲਾ ਸੂਟ 800 ਚ, 2000 ਵਾਲਾ ਸੂਟ 1000 ਚ। ਰੇਟ ਬਾਜ਼ਾਰ ਨਾਲੋਂ ਅੱਧੇ ਕਰ ਦਿੱਤੇ ਆ। ਦੇਖੋ ਚਾਰੇ ਪਾਸੇ ਰੌਣਕ ਮੇਲੇ ਲੱਗ ਗਿਆ, ਬਹੁਤ ਵੱਡਾ ਇਕੱਠ, ਲੋਕ ਇਧਰੋਂ ਉਧਰੋਂ ਆ ਚੁੱਕੇ ਆ। ਸਾਰੇ ਪਾਸੇ ਦੇਖੋ ਸ਼ੋਰੂਮ ਭਰਿਆ ਪਿਆ।
ਪਾਰਕਿੰਗ ਹੈਗੀ ਆ, ਪਰ ਜਿਹੜੀਆਂ ਮੇਰੀਆਂ ਭੈਣਾਂ ਬੱਸਾਂ ਤੇ ਆਂਦੀਆਂ, ਈ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰ। ਚਾਹੇ ਲੀਲਣ ਦਾ ਕੱਪੜਾ ਲੈਣਾ, ਚਾਹੇ ਜਾਮ ਕਾਟਨ ਦੇ ਵਿੱਚ ਲੈਣਾ, ਚਾਹੇ ਮਸਲੀਨ ਦੇ ਵਿੱਚ ਲੈਣਾ, ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ। ਸੂਟ ਚੈੱਕ ਕਰੋ, ਪਿਓਰ ਸੰਧੂ ਕੈਮਰਿਕ ਲੱਗੀ ਹੈ, ਸੰਧੂ ਕੈਮਰਿਕ।
ਬਾਰ-ਬਾਰ ਕਹਿੰਦੇ ਆ, ਵਿਆਹ ਜਿਹੜੇ ਮਰਜ਼ੀ ਮਹੀਨੇ 'ਚ ਹੋਵੇ, ਪਰ ਹੁਣੇ ਸ਼ਾਪਿੰਗ ਕਰ ਲਓ। ਜਿਹੜਾ ਤੁਸੀਂ ਲੱਖ ਰੁਪਏ ਦਾ ਇਦਾਂ ਦਾ ਕੱਪੜਾ ਲੈਣਾ ਬਾਜ਼ਾਰ 'ਚ ਆ ਕੇ ਦਾਜ ਦਾ, ਅਸੀਂ ਲੱਖ ਰੁਪਏ ਵਾਲਾ ਕੱਪੜਾ ਤੁਹਾਨੂੰ 40-45 ਹਜ਼ਾਰ ਦੇ ਦੇਣਾ। ਜਿਹੜਾ ਤੁਸੀਂ 2 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ ਸੀਜ਼ਨ ਦੇ ਵਿੱਚ, ਉਹੀ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ 90,000 ਲੱਖ ਦੇ ਵਿੱਚ।
ਚੈਲੰਜ ਕਰਕੇ ਕਹਿੰਨੇ ਆ, ਪੂਰਾ ਕੰਪਲੀਟ ਸ਼ੋਰੂਮ ਹੈ, ਸਾਰਾ ਕੁਝ ਇੱਥੋਂ ਤੁਹਾਨੂੰ ਮਿਲ ਜਾਣਾ।
ਉਹ ਬਸ ਕਰੋ, ਬਸ ਕਰੋ, ਬਸ ਕਰੋ, 100-100 ਰੁਪਏ ਦੇ ਸੂਟ ਦੇਣੇ ਬੰਦ ਕਰ ਦਿਓ। ਉਹ ਜਿੱਥੇ ਜਾਂਦੇ ਕਹਿੰਦੇ Uncle Om ਚੱਲੇ ਆ, Uncle Om ਚੱਲੇ ਆ, Baghapurana ਚੱਲੇ ਆ। ਉਹ ਬਾਜ਼ਾਰ 'ਚ ਲੋਕਾਂ ਨੂੰ ਕੰਮ ਕਰ ਲੈਂਦੇ ਹੋ, ਕਿਸੇ ਤੋਂ 100 ਰੁਪਏ ਦਾ ਸੂਟ ਨਹੀਂ ਦੇ ਹੋ ਰਿਹਾ, ਨਾ ਕੋਈ 25 ਰੁਪਏ ਦਾ ਦੁਪੱਟਾ ਦੇ ਰਿਹਾ, ਨਾ 100 150 ਦੀ ਬੈੱਡ ਸ਼ੀਟ ਦੇ ਰਿਹਾ। ਉਹ ਤੁਸੀਂ ਕਰੀ ਕੀ ਜਾਂਦੇ ਹੋ? ਸਾਰੇ ਦੁਕਾਨਦਾਰ ਪਰੇਸ਼ਾਨ ਕਰਤੇ ਆ, ਸਾਰੇ ਬਾਜ਼ਾਰ ਵਿਹਲੇ ਬੈਠੇ ਆ, ਕਹਿੰਦੇ Uncle Om, Uncle Om, Uncle Om। ਬਾਈ ਜੀ ਹੁਣ ਬੰਦ ਕਰ ਦਿਓ, 100-100 ਰੁਪਏ ਦੇ ਸੂਟ ਦੇਣੇ ਬੰਦ ਕਰ ਦਿਓ।
ਨਹੀਂ ਭਾਜੀ, ਅਸੀਂ ਬੰਦ ਕਰਨੇ, ਅਸੀਂ ਲੋਕਾਂ ਦਾ ਭਰਪੂਰ ਫਾਇਦਾ ਕਰਨਾ। ਉਹ ਨਾ ਹੀ ਸਾਡੀ ਕਿਸੇ ਦੁਕਾਨਦਾਰਾਂ ਨਾਲ ਦੁਸ਼ਮਣੀ ਆ, ਉਹ ਵੀ ਸਾਡੇ ਭਰਾ ਵਾ, ਪਰ ਅਸੀਂ ਸਖਤ ਖਿਲਾਫ ਆ ਜਿਹੜੇ ਭਾਜੀ ਬਾਜ਼ਾਰਾਂ ਦੇ ਵਿੱਚ ਲੁੱਟਾਂ ਕਰਦੇ ਆ, ਜਿਹੜੇ ਆਮ ਲੋਕਾਂ ਦੀਆਂ ਜੇਬਾਂ ਦੇ ਡਾਕੇ ਮਾਰਦੇ ਆ। ਪਰ Uncle Om ਨੇ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਫਾਇਦਾ ਕੀਤਾ। ਅਸੀਂ 100 ਰੁਪਏ ਦਾ ਸੂਟ ਦੇ ਰਹੇ ਆ, 100 ਰੁਪਏ ਦਾ ਆਲ ਓਵਰ 5 ਮੀਟਰ ਸੂਟ।
ਬਾਈ ਜੀ 5 ਮੀਟਰ ਸੂਟ 100 ਰੁਪਏ ਦਾ।
ਬਿਲਕੁਲ ਭਾਜੀ, ਤੇ ਚੈਲੰਜ ਕਰਕੇ ਕਹਿੰਦੇ ਆ, ਮਿਲਨੇ ਸਿਰਫ 4 ਦਿਨ ਹੈ, ਆਖਰੀ 4 ਦਿਨ, ਆਖਰੀ 4 ਦਿਨ ਭਾਜੀ।
ਦੇਖੋ ਜਿਹੜੇ ਬਾਜ਼ਾਰ ਦੇ ਵਿੱਚ 3-300 4-400 ਦਾ ਸੂਟ ਲੈ ਜਾਓ, ਸਿਰਫ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। 24 ਜੂਨ ਤੱਕ Uncle Om ਤੇ ਲੱਗੀ ਬਹੁਤ ਵੱਡੀ ਸੇਲ।
25 ਰੁਪਏ ਦਾ ਦੁਪੱਟਾ ਵੀ ਦੇ ਰਹੇ ਆ, 100 ਰੁਪਏ ਦਾ ਸੂਟ ਦੇ ਰਹੇ ਆ, 25 ਰੁਪਏ ਦਾ ਦੁਪੱਟਾ ਦੇ ਰਹੇ ਆ, 150 ਰੁਪਏ ਦੀ ਡਬਲ ਬੈੱਡ ਦੀ ਚਾਦਰ, 150 ਰੁਪਏ ਦੀ ਡਬਲ ਬੈੱਡ ਦੀ ਚਾਦਰ ਸਿਰਫ Uncle Om Moga Road Baghapurana ਜਾਓ, ਲੈ ਜਾਓ, ਲੈ ਜਾਓ। ਮੈਂ ਕਿਹਾ ਬੁੱਲੇ ਲੁੱਟ ਕੇ ਝੋਲੇ ਭਰ ਕੇ ਥੋੜੇ ਪੈਸੇ ਸੂਟ ਲੈ ਜਾਓ।
ਚੱਕੋ ਜੀ ਕਾਟਨ ਦਾ ਸੂਟ ਦੁਪੱਟੇ ਨਾਲ, ਕਾਟਨ ਦਾ ਸੂਟ ਦੁਪੱਟੇ ਦਾ 200 ਰੁਪਏ ਦਾ, 200 ਰੁਪਏ ਦਾ ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ। Uncle Om ਤੇ ਆ ਜਾਓ, ਮੋਗਾ ਰੋਡ ਤੇ ਆ ਜਾਓ, 200 ਰੁਪਏ ਦਾ ਸੂਟ ਦੇਣਾ। ਆਹ ਚੱਕੋ ਕਮੀਜ਼, ਆ ਰਹੀ ਬਾਟਮ, ਆ ਲੋ ਦੁਪੱਟਾ ਚੈੱਕ ਕਰਾ ਦਿੰਨੇ ਆ। ਚੈਲੰਜ ਕਰਕੇ ਕਹਿੰਦੇ ਆ ਭਾਜੀ ਨਹੀਂ ਦੇ ਹੋਣਾ 200 ਦਾ ਕਿਸੇ ਤੋਂ। ਕਾਟਨ ਦੇ ਦੁਪੱਟੇ ਦਾ ਸੂਟ 2-200 ਰੁਪਏ ਦਾ, 2-200 ਰੁਪਏ ਦਾ, 2-200 ਰੁਪਏ ਦਾ।
ਆਹ ਦੇਖੋ ਰੰਗ ਵੀ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ। ਆਹ ਦੇਖੋ ਇੱਕ ਹੋਰ ਤੋਹਫਾ, ਇੱਕ ਹੋਰ ਤੋਹਫਾ, ਜਿਹੜਾ ਬਾਜ਼ਾਰ 'ਚ 500 ਰੁਪਈਆ ਰੇਟ, ਸਾਡੇ ਕੋਲ ਲੈ ਜਾਓ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਦੁਪੱਟੇ ਨਾਲ ਦੇ ਰਹੇ ਆ। 250 250 ਦੇ ਸੂਟ ਦੇ ਰੰਗ ਦੇਖੋ ਤੁਸੀਂ ਕਿੰਨੇ ਸੋਹਣੇ ਚਮ ਚਮ ਕਰਦੇ ਰੰਗ, 250 250 ਦੇ ਸੂਟ ਅਸੀਂ ਦੇ ਦੇਣੇ ਆ। ਕੋਈ ਕਹਿੰਦਾ 700, ਕੋਈ ਕਹਿੰਦਾ 800, ਲੈ ਜਾਓ ਸਾਡੇ ਕੋਲੋਂ 700 ਦੇ ਦੋ, ਇੱਕ ਸੂਟ ਨਾਲ ਇੱਕ ਫ੍ਰੀ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, 4 ਦਿਨ ਵੱਡੇ ਫਾਇਦੇ ਹੋਣੇ ਆ। 700-700 ਵਾਲੇ ਸੂਟ 350 ਚ।
ਬਿਲਕੁਲ ਭਾਜੀ, ਆਲ ਓਵਰ ਸੂਟ ਨਾਲ ਦੁਪੱਟਾ ਪਿਓਰ ਮਸਲੀਨ ਦਾ ਲਾ ਕੇ ਦੇ ਰਹੇ ਆ 350 ਰੁਪਏ ਦਾ ਸੂਟ। 700-700 ਰੁਪਏ ਬਾਜ਼ਾਰਾਂ 'ਚ, 350 ਦਾ ਦੇਣਾ ਭਾਜੀ। ਚਾਹੇ ਰੀਸੇਲਰ ਆ ਜਾਣ, ਚਾਹੇ ਦੁਕਾਨਦਾਰ ਆ ਜਾਣ, ਚਾਹੇ ਫੇਰੀ ਲਾਉਣ ਵਾਲੇ ਆ ਜਾਣ, ਚਾਹੇ ਬੁਟੀਕ ਵਾਲੇ ਵੀ ਆ ਜਾਣ, ਉਹਨਾਂ ਨੂੰ ਵੀ ਇਹੀ ਰੇਟ ਭਾਜੀ। ਇਹ ਤੇ ਸ਼ਰਤ ਕੋਈ ਨਹੀਂ ਹੈਗੀ ਵੀ ਸੈੱਟ ਵਾਈਜ਼ ਲੈਣਾ, ਸਿੰਗਲ ਸਿੰਗਲ ਸੂਟ ਵੀ ਲੈ ਸਕਦੇ, ਸਿੰਗਲ ਸਿੰਗਲ ਸੂਟ ਵੀ ਲੈ ਸਕਦੇ।
ਆਹ ਦੇਖੋ ਜੀ, ਬੁਲਬੁਲ ਦੇ ਬੱਚੇ, ਨਵੇਂ ਨਵੇਂ ਪੀਸ ਆ ਗਏ, ਨਵੀਆਂ ਨਵੀਆਂ ਚੀਜ਼ਾਂ। ਐਵੇਂ ਨਹੀਂ ਸਾਰੇ ਬਾਜ਼ਾਰ ਬੈਠੇ ਵਿਹਲੇ। Uncle Om Moga Road Baghapurana ਤੇ ਲੱਗੇ ਮੇਲੇ। ਜਿਹੜਾ ਬਾਜ਼ਾਰ ਦੇ ਵਿੱਚ 1000 1200 ਦਾ ਸੂਟ ਤੁਸੀਂ ਲੈਂਦੇ ਹੋ, 500 ਰੁਪਏ ਦਾ ਲੈ ਜਾਓ, 1000 ਦੇ ਦੋ ਕਰਤੇ ਆ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, 24 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ, ਚੱਕੋ 5-500 ਚ ਬਨਾਰਸੀ ਸੂਟ, ਰੰਗ ਬਰੰਗੇ ਟੌਪ ਦੀਆਂ ਚੀਜ਼ਾਂ, ਫਾਈਨ ਕੁਆਲਿਟੀ, ਸਿਰਫ 500 ਰੁਪਏ ਦੇ ਵਿੱਚ ਦੇ ਦਿਆਂਗੇ। ਆਹ ਤੁਸੀਂ ਚੈੱਕ ਕਰ ਲਓ, ਸਮਰ ਸੇਲ ਚੱਲ ਰਹੀ ਆ। ਜਿਹੜਾ ਬਾਜ਼ਾਰ ਦੇ ਵਿੱਚ 1000 ਦਾ ਸੂਟ ਸਾਡੇ ਕੋਲੋਂ ਲੈ ਜਾਓ 500 ਦਾ, ਮਤਲਬ 1000 ਦੇ ਦੋ ਸੂਟ।
ਬਿਲਕੁਲ ਭਾਜੀ, ਚਾਹੇ ਡਿਜੀਟਲ ਸੂਟ ਚੈੱਕ ਕਰ ਲਓ, ਦੁਪੱਟੇ ਨਾਲ ਲੈਸਾਂ ਵਾਲਾ ਲਾ ਕੇ ਦੋ ਜੀ 5-500 ਰੁਪਏ, ਪਿਓਰ 100% ਕਾਟਨ ਦਾ ਸੂਟ। ਚੈਲੰਜ ਕਰਕੇ ਕਹਿੰਦੇ 1000 ਤੋਂ ਘੱਟ ਨਹੀਂ ਮਿਲਣਾ। ਇਹ ਵੀ ਲੈ ਜਾਓ 500 ਰੁਪਏ ਦਾ। ਆ ਜਾਓ ਹੁਣ Uncle Om Baghapurana Moga ਰੋਡ ਤੇ ਆ ਜਾਓ। ਦੇਖੋ ਹੁਣ ਬੁਟੀਕਾਂ ਵਾਲੇ ਪੀਸ, ਫੋਟੋਆਂ ਵਾਲੇ ਪੀਸ, ਡਿਜੀਟਲ ਪੀਸ ਵੀ ਆ ਗਏ ਭਾਜੀ। ਪਿਓਰ ਰਿਓਨ ਦਾ ਸੂਟ 750 ਰੁਪਏ ਦਾ ਦੇਣਾ ਭਾਈ, 750 ਰੁਪਏ ਦਾ।
ਦੇਖੋ ਜੀ, ਦੇਖੋ ਫੁੱਲਾਂ ਵਾਲੇ ਸੂਟ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਜਾਓ, ਵੱਡੀਆਂ ਬੂਟੀਆਂ, ਛੋਟੀਆਂ ਬੂਟੀਆਂ, ਜਿਹੜੇ ਮਰਜ਼ੀ ਰੰਗ, ਲਾਈਟ ਲੈ ਜਾਓ, ਡਾਰਕ ਲੈ ਜਾਓ, ਵੱਡੇ ਫਾਇਦੇ ਹੋਣੇ ਆ। 1000 ਵਾਲਾ ਸੂਟ 500 ਚ, 1500 ਵਾਲਾ ਸੂਟ 850 ਚ, 1600 ਵਾਲਾ ਸੂਟ 800 ਚ, 2000 ਵਾਲਾ ਸੂਟ 1000 ਚ, ਰੇਟ ਬਾਜ਼ਾਰ ਨਾਲੋਂ ਅੱਧੇ ਕਰ ਦਿੱਤੇ ਆ। ਫਾਈਨ ਚੀਜ਼ਾਂ। ਅੱਜ ਕੱਲ੍ਹ ਦੀਆਂ ਕੁੜੀਆਂ ਚਿੜੀਆਂ ਜਿਹੜੀਆਂ ਕਹਿੰਦੀਆਂ ਵੀ ਸਾਨੂੰ ਟੌਪ ਦੇ ਸੂਟ ਚਾਹੀਦੇ ਆ, ਅੱਜ ਕੱਲ੍ਹ ਦੀਆਂ ਬੀਬੀਆਂ ਕਹਿੰਦੀਆਂ ਸਾਨੂੰ ਟੌਪ ਦੀ ਚੀਜ਼ਾਂ ਚਾਹੀਦੀਆਂ, ਸਿਰਫ 1000 ਰੁਪਏ ਦਾ ਸੂਟ ਆ ਜੀ। 1000 ਰੁਪਏ ਦਾ ਸੂਟ ਦਵਾਂਗੇ ਤੁਹਾਨੂੰ ਇਹ ਵਾਲਾ।
ਦੇਖੋ ਜੀ, ਕਾਟਨ ਦੇ ਸੂਟ ਆ, ਡਿਜ਼ਾਈਨਰ ਦੁਪੱਟੇ ਆ। ਚੈਲੰਜ ਕਰਕੇ ਕਹਿੰਦੇ 1-1000 ਰੁਪਏ 'ਚ ਕਿਸੇ ਨੇ ਤੁਹਾਨੂੰ designer ਸੂਟ ਨਹੀਂ ਦੇਣੇ, ਪਰ Uncle Om Baghapurana ਡਿਜ਼ਾਈਨਾਂ ਦੀ ਭਰਮਾਰ ਲੈ ਕੇ ਆ ਗਿਆ ਭਾਜੀ। ਦੁਪੱਟੇ ਕੱਲੇ ਕੱਲੇ ਚੈੱਕ ਕਰ ਲਓ, ਪਿਓਰ ਸੂਤੀ ਕਾਟਨ ਦੇ ਦੁਪੱਟੇ। ਚੈਲੰਜ ਵੱਡਾ, ਵੈਰਾਈਟੀ ਵੱਡੀ, ਮੈਂ ਕਹਿੰਦਾ ਭਾਜੀ ਇਕੱਠ ਵੀ ਵੱਡਾ ਵਾ, ਚੈੱਕ ਕਰ ਲਓ ਭਲਾ।
ਆਹ ਦੇਖੋ ਜੀ, 850 ਰੁਪਏ ਦਾ ਸੂਟ, 850 ਰੁਪਏ ਚ ਸੂਟ ਦਵਾਂਗੇ ਸਿਰਫ। ਆਹ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਚਾਰੇ ਪਾਸੇ ਰੌਣਕ ਮੇਲੇ ਲੱਗ ਗਿਆ, ਬਹੁਤ ਵੱਡਾ ਇਕੱਠ, ਲੋਕ ਇਧਰੋਂ ਉਧਰੋਂ ਆ ਚੁੱਕੇ ਆ। ਸਾਰੇ ਪਾਸੇ ਦੇਖੋ ਸ਼ੋਰੂਮ ਭਰਿਆ ਪਿਆ। ਸਾਰਿਆਂ ਦੇ ਵੱਡੇ ਫਾਇਦੇ, ਤੁਸੀਂ ਵੀ ਆ ਜਾਓ Uncle Om Moga road Baghapurana, ਸਿਰਫ 1275 ਰੁਪਏ ਚ ਦਵਾਂਗੇ ਸੂਟ। ਨਾਲ ਦੇਖੋ ਬੜਾ ਸੋਹਣਾ ਲਗਜ਼ਰੀ ਦੁਪੱਟਾ। ਚਾਹੇ ਬਾਜ਼ਾਰ 'ਚ ਕੋਈ 2000 ਮੰਗੇ, ਚਾਹੇ ਮੰਗੇ ਕੋਈ 2200, ਪਰ ਅਸੀਂ 1275 ਦੇ ਵਿੱਚ ਦਵਾਂਗੇ।
ਦੇਖੋ ਜੀ, ਗੱਡੀਆਂ ਕਾਰਾਂ ਵਾਸਤੇ ਖੁੱਲੀ ਡੁੱਲੀ ਪਾਰਕਿੰਗ ਹੈਗੀ ਆ, ਪਰ ਜਿਹੜੀਆਂ ਮੇਰੀਆਂ ਭੈਣਾਂ ਬੱਸਾਂ ਤੇ ਆਂਦੀਆਂ, ਈ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਬੱਸ ਸਟੈਂਡ ਚੋਂ Uncle Om ਸਟੋਰ ਤੇ ਆਉਣਾ ਤੇ Uncle Om ਸਟੋਰ ਤੋਂ bus stand free service, suit ਵੀ ਫ੍ਰੀ ਦੇ ਭਾ, ਆਣਾ ਜਾਣਾ ਵੀ ਫ੍ਰੀ, ਤੇ ਹੋਰ ਕੀ ਚਾਹੀਦਾ, ਹੋਰ ਕੀ ਚਾਹੀਦਾ?
ਦੇਖੋ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਤੁਸੀਂ, ਦਾਜ ਵੇਲੇ ਦਾ ਕੱਪੜਾ ਲੈਣਾ, ਦੇਣ ਲੈਣ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ 50,000 ਦਾ, ਇੱਥੇ ਤੁਹਾਨੂੰ ਅਸੀਂ 20,000 ਦੇ ਕੇ ਭੇਜਾਂਗੇ। ਸਿਰਫ 4 ਦਿਨ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, 24 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਦੇ ਵੱਡੇ ਫਾਇਦੇ ਹੋਣ ਜਾ ਰਹੇ ਆ। ਡਿਜ਼ਾਈਨ ਤੁਸੀਂ ਚੈੱਕ ਕਰੋ, ਚਾਹੇ ਦੁਪੱਟੇ ਡਿਜੀਟਲ ਪੀਸ ਚੈੱਕ ਕਰੋ, ਇੱਕ ਤੋਂ ਇੱਕ ਟੌਪ ਦਾ ਪੀਸ ਹੈ। ਚਾਹੇ ਲੇਲਣ ਦਾ ਕੱਪੜਾ ਲੈਣਾ, ਚਾਹੇ ਜਾਮ ਕਾਟਨ ਦੇ ਵਿੱਚ ਲੈਣਾ, ਚਾਹੇ ਮਸਲੀਨ ਦੇ ਵਿੱਚ ਲੈਣਾ, ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ, ਕਿਤੋਂ ਵੀ ਨਹੀਂ ਮਿਲਣੀਆਂ ਤੁਹਾਨੂੰ, ਕਿਤੋਂ ਵੀ ਨਹੀਂ ਮਿਲਣੀਆਂ ਤੁਹਾਨੂੰ, ਚੈਲੰਜ ਕਰਕੇ ਕਹਿੰਦੇ ਆ।
ਸੋ ਆਹ ਦੇਖੋ, ਬਹੁਤ ਸੋਹਣੇ ਸੋਹਣੇ, ਤੁਸੀਂ ਚਾਹੇ ਲਹਿੰਗੇ ਲੈਣੇ ਆ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ ਲੈਣੀਆਂ, ਉਹਦੇ ਉੱਤੇ ਵੀ ਧਮਾਕੇਦਾਰ ਆਫਰਾਂ। ਮੈਂ ਕਹਿੰਦਾ ਕੁੜਤੇ ਪਜਾਮੇ ਲੈਣੇ ਆ ਤੁਸੀਂ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਚਾਹੇ ਮੁੰਡੇ ਲਈ ਕੱਪੜੇ, ਚਾਹੇ ਕੁੜੀ ਲਈ, ਸਾਰਿਆਂ ਦੇ ਵੱਡੇ ਫਾਇਦੇ ਹੋਣੇ ਆ। ਬਾਈ, ਵੈਡਿੰਗ ਸੂਟ ਦਿਖਾ ਦਿਓ।
ਬਿਲਕੁਲ ਜੀ, ਆਹ ਚੈੱਕ ਕਰੋ ਜੀ, ਰੈੱਡ ਸੂਟ ਪਿਓਰ ਬਾਘੇ ਪੁਰਾਣੇ ਜਿੱਡਾ ਦੁਪੱਟਾ, ਹੈਂਡ ਵਰਕ ਕੱਢਿਆ ਹੋਇਆ, ਸਾਰਾ ਮਨਪ੍ਰੀਤ ਬੁਟੀਕ ਦਾ ਕੰਮ ਹੋਇਆ, ਲਗਜ਼ਰੀ ਰਾਇਲ ਕਲਾਸ ਡਿਜ਼ਾਈਨਿੰਗ ਦੇ ਵਿੱਚ ਸੂਟ ਚੈੱਕ ਕਰੋ, ਪਿਓਰ ਸੰਧੂ ਕੈਮਰਿਕ ਲੱਗੀ ਹੈ, ਸੰਧੂ ਕੈਮਰਿਕ। ਚੈਲੰਜ ਕਰਕੇ ਕਹਿੰਦੇ ਇਦਾਂ ਦੀ ਵੈਰਾਈਟੀ, ਇਦਾਂ ਦੀ ਕੁਆਲਿਟੀ, ਇਦਾਂ ਦੀ ਡਿਜ਼ਾਈਨਿੰਗ ਕਿਤੋਂ ਨਹੀਂ ਮਿਲਣੀ। ਆਹ ਚੈੱਕ ਕਰੋ, ਆਹ ਫਰੰਟ ਚੈੱਕ ਕਰ ਲਓ, ਬੈਕ ਚੈੱਕ ਕਰ ਲਓ, ਡਿਜ਼ਾਈਨਰ ਪੀਸ ਦੇ ਰਹੇ ਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆਹ ਦੁਪੱਟੇ ਹੈਵੀ ਸ਼ਾਨਦਾਰ ਪੀਸ ਕਿਸੇ ਨੇ ਨਹੀਂ ਦੇਣੇ ਜਿਹੜੇ ਸਾਡੇ ਕੋਲ ਮਿਲਦੇ ਆ, ਕਿਉਂਕਿ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ ਵਾਲਿਆਂ ਦੀ ਪਹਿਲੀ ਪਸੰਦ ਆ Uncle Om Baghapurana.
ਦੇਖੋ ਜੀ, ਹੁਣ ਤੁਸੀਂ ਟੈਨਸ਼ਨ ਲਿਓ, ਭਾਵੇਂ ਤੁਸੀਂ ਕੈਨੇਡਾ 'ਚ ਬੈਠੇ ਹੋ, ਅਮਰੀਕਾ 'ਚ ਬੈਠੇ ਹੋ, ਨਿਊਜ਼ੀਲੈਂਡ ਬੈਠੇ ਹੋ, ਆਸਟ੍ਰੇਲੀਆ ਬੈਠੇ ਹੋ, ਜਿੱਥੇ ਮਰਜ਼ੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿਓ, Uncle Om Moga Road Baghapurana ਭੇਜ ਦਿਓ, ਜਿੱਥੇ ਇਦਾਂ ਦੇ ਸੋਹਣੇ ਸੋਹਣੇ ਲਗਜ਼ਰੀ ਸੂਟ ਅਸੀਂ ਤੁਹਾਨੂੰ ਦਵਾਂਗੇ। ਬਾਰ-ਬਾਰ ਕਹਿੰਦੇ ਆ, ਵਿਆਹ ਜਿਹੜੇ ਮਰਜ਼ੀ ਮਹੀਨੇ 'ਚ ਹੋਵੇ, ਪਰ ਹੁਣੇ ਸ਼ਾਪਿੰਗ ਕਰ ਲਓ। ਜਿਹੜਾ ਤੁਸੀਂ ਲੱਖ ਰੁਪਏ ਦਾ ਇਦਾਂ ਦਾ ਕੱਪੜਾ ਲੈਣਾ ਬਾਜ਼ਾਰ 'ਚ ਆ ਕੇ ਦਾਜਵੀਰ ਦਾ, ਅਸੀਂ ਲੱਖ ਰੁਪਏ ਵਾਲਾ ਕੱਪੜਾ ਤੁਹਾਨੂੰ 40-45 ਹਜ਼ਾਰ ਦੇ ਦੇਣਾ। ਜਿਹੜਾ ਤੁਸੀਂ 2 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ ਸੀਜ਼ਨ ਦੇ ਵਿੱਚ, ਉਹੀ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ 90,000 ਲੱਖ ਦੇ ਵਿੱਚ। ਮਤਲਬ ਅੱਧੇ ਅੱਧੇ ਰੇਟ ਕਰ ਦਿੱਤੇ ਸੂਟਾਂ ਦੇ।
ਬਿਲਕੁਲ ਭਾਜੀ, ਚਾਹੇ ਦਾਜਵਰੀ ਦਾ ਕੱਪੜਾ ਲੈਣਾ ਵਾ, ਚਾਹੇ ਤੁਸੀਂ ਰੀਸੇਲ ਵਾਸਤੇ ਲੈਣਾ, ਚਾਹੇ ਘਰੇ ਡੇਲੀ ਪਾਉਣ ਵਾਸਤੇ ਲੈਣਾ, ਤਾਂ ਆ ਜਾਓ Uncle Om ਬਾਘੇ ਪੁਰਾਣੇ। ਚੈਲੰਜ ਕਰਕੇ ਕਹਿੰਦੇ ਆ, ਪੂਰਾ ਕੰਪਲੀਟ ਸ਼ੋਰੂਮ ਹੈ, ਸਾਰਾ ਕੁਝ ਇੱਥੋਂ ਤੁਹਾਨੂੰ ਮਿਲ ਜਾਣਾ। ਬੈੱਡ ਸ਼ੀਟ ਮਿਲ ਜਾਣੀ ਆ, ਚਾਦਰਾਂ ਮਿਲ ਜਾਣੀਆਂ ਵਾ, ਤੁਸੀਂ ਦੁਪੱਟੇ ਲੈਣੇ ਆ, ਟਾਵਲ ਲੈਣੇ ਆ, ਪੂਰਾ ਕੰਪਲੀਟ ਫੈਮਿਲੀ ਸ਼ੋਰੂਮ ਹੈ ਜੀ। ਰੇਟ ਸਾਡੇ ਬਹੁਤ ਜਾਇਜ਼ ਨੇ, ਅਸੀਂ ਕਿਸੇ ਆਮ ਲੋਕਾਂ ਦੀ ਠੱਗੀ ਨਹੀਂ ਹੋਣ ਦੇਣੀ ਬਾਜ਼ਾਰਾਂ ਦੇ ਵਿੱਚ। ਰੇਟ ਲਿਖ ਲਿਖ ਕੇ ਲੱਗੇ ਆ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਪਰ ਅਸੀਂ ਗਲਤ ਕੰਮ ਨਹੀਂ ਹੋਣ ਦਿੰਦੇ।
ਦੇਖੋ ਜੀ, ਭਾਵੇਂ ਕਿਸੇ ਦਰਜੀ ਕੋਲ ਚਲ ਜਾਓ, 5-600 ਰੁਪਏ ਤੋਂ ਘੱਟ ਕੋਈ ਸਿਲਾਈ ਨਹੀਂ ਦਿੰਦਾ। ਅਸੀਂ 195 ਚ ਰੈਡੀਮੇਡ ਕਾਟਨ ਦਾ ਸੂਟ ਸੀਤਾ ਸਿਲਾਇਆ ਦੇ ਰਹੇ ਹਾਂ। ਰੰਗ ਵੀ ਬੜੇ ਸੋਹਣੇ ਆ। ਆਹ ਦੇਖੋ, ਜਿਹੜੇ ਤੁਸੀਂ ਲੈਂਦੇ ਹੋ 1800, 2000, ਇੱਥੇ 5-500 ਦੇ ਵਿੱਚ ਆਪਾਂ ਤੁਹਾਨੂੰ ਅਸੀਂ ਦੇ ਦੇਣੇ ਆ। ਹੋਰ ਵੀ ਬਹੁਤ ਸੋਹਣੀ ਵੈਰਾਈਟੀ ਆ, ਤੁਸੀਂ ਇੱਥੇ ਆ ਜਾਓ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, 4 ਦਿਨ। 24 ਜੂਨ ਤੋਂ ਪਹਿਲਾਂ ਪਹਿਲਾਂ Uncle Om Moga Road Baghapurana ਪਹੁੰਚ ਜਾਓ। ਨੰਬਰ ਸਕਰੀਨ ਤੇ ਆ, ਬਹੁਤ ਵੱਡੇ ਫਾਇਦੇ ਹੋਣਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.